ਮੌਸਮ ਬਹੁਤ ਵਧੀਆ ਬਾਹਰ, ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਅੱਜ ਧੁੱਪ ਦਾ ਮੌਸਮ ਹੈਗਾ, ਮਜ਼ਾ ਆ ਰਿਹਾ ਬਾਹਰ ਬੈਠ ਕੇ। ਇੱਕ ਨਾ ਸੈਮਸੰਗ ਨੇ ਅੱਜ ਬਹੁਤ ਵਧੀਆ ਗੱਲ ਕੀਤੀ ਹੈਗੀ, ਜਿਵੇਂ ਕਿ ਇਹ TAB A9 Plus ਜਿਹੜਾ ਕਿ 5G ਵਾਲਾ ਸੀਗਾ, ਇਹਦਾ ਕੁਝ ਦਿਨ ਪਹਿਲਾਂ ਜੋ ਪ੍ਰਾਈਸ ਹੈਗਾ ਸੀ 33,000 ਰੁਪਏ ਸੀ। ਹੁਣ ਅਸੀਂ ਅੱਜ ਇਹ ਟੈਬ ਸਿਰਫ 20,000 ਰੁਪਏ ਦੇ ਵਿੱਚ ਦੇਵਾਂਗੇ। ਇਹਨੂੰ ਚਾਹੇ ਤੁਸੀਂ ਫਾਈਨਾਂਸ ਤੇ ਲੈ ਲਓ, ਚਾਹੇ ਤੁਸੀਂ ਕੈਸ਼ ਦੇ ਵਿੱਚ ਲੈ ਲਓ, ਠੀਕ ਹੈ। 5G model ਹੈ ਤੇ ਡਿਸਪਲੇ ਸਾਈਜ਼ ਤੁਸੀਂ ਦੇਖ ਸਕਦੇ ਹੋ, ਕਿੰਨੇ ਇੰਚੀ ਹੈ ਨੀ ਇਹ?
11 ਇੰਚ।
5G ਹੈ, ਦੁਬਾਰਾ ਦੱਸ ਰਿਹਾ, ਸਿਰਫ 20,000 ਰੁਪਏ ਦੇ ਵਿੱਚ। ਇਹ ਇੱਕ ਮਾਡਲ ਹੋਰ ਹੈ ਮੈਟਲ ਸੀਰੀਜ਼ ਦੇ ਵਿੱਚ A7 Lite। ਜਿਹੜੇ ਬੱਚੇ ਯਾਨੀ ਕਿ ਸਟੱਡੀ ਕਰਨਾ ਚਾਹੁੰਦੇ ਨੇ, ਪੂਰਾ ਬਜਟ ਦੇ ਵਿੱਚ ਟੈਬ ਹੈ। ਇਹ ਟੈਬ ਦਾ ਪ੍ਰਾਈਸ ਪਹਿਲਾਂ ਹੈਗਾ ਸੀ 17,500 ਰੁਪਏ ਤੇ ਅਸੀਂ ਹੁਣ ਇਹਦਾ ਪ੍ਰਾਈਸ 5000 ਰੁਪਏ Discount ਦੇ ਨਾਲ ਸਿਰਫ 12,500 ਦਾ ਕਰਤਾ। ਮੈਟਲ ਸੀਰੀਜ਼ ਦੇ ਵਿੱਚ ਹੈ, ਸਿਮ ਪਏਗਾ, ਮੈਮਰੀ ਕਾਰਡ ਪਏਗਾ, ਤੁਹਾਡਾ ਆਪਣਾ ਰਿਟੇਲ ਕਾਊਂਟਰ ਇੰਡੀਅਨ ਮੋਬਾਈਲ ਸਿਰਫ 12,500 ਦੇ ਵਿੱਚ ਟੈਬ ਦੇ ਰਿਹਾ। ਜਲਦੀ ਆ ਕੇ ਲੈ ਜਾਓ।